Gurbani kirtan ਦੇ ਰਾਹੀਂ ਗੁਰੂ ਦਾ, ਗੁਰਸਿੱਖ ਦਾ, ਸੇਵਕ ਦਾ ਤੇ ਪ੍ਰੀਤ ਦਾ ਪ੍ਰਕਰਨ ਕੰਨਾਂ ਵਿੱਚ ਪੈ ਰਿਹਾ ਸੀ। ਆਓ ਆਪਾਂ ਇਹ ਝਲਕਾਰਾ ਲੈ ਲਈਏ, ਗੁਰੂ ਕੈਸਾ ਹੈ, ਸਿੱਖ ਕੈਸਾ ਹੈ, ਸੇਵਕ ਕੈਸਾ ਹੈ, ਪ੍ਰੀਤ ਕੈਸੀ ਹੈ। ਸਾਰੇ ਹੈਰਾਨ ਨੇ ਤੇ ਮੂੰਹ ਵਿੱਚ ਉਂਗਲਾਂ ਪਾਈਆਂ ਹੋਈਆਂ ਤੇ ਇੱਕ ਦੂਏ ਵੱਲ ਵੇਖ ਕੇ ਗੱਲਾਂ ਕਰਦੇ ਵੀ ਇਦਾਂ ਵੀ ਕਦੇ ਹੋਇਆ। ਕੀਮਤੀ ਚੀਜ਼ ਹਮੇਸ਼ਾ ਸੰਭਾਲੀ ਜਾਂਦੀ ਹੈ। ਮਨੁੱਖ ਦੇ ਦਿਲ ਨੂੰ ਹੋਲ ਪੈਂਦਾ ਹੈ ਜੇ ਕੀਮਤੀ ਚੀਜ਼ ਸੱਜੇ ਪਾਸੇ ਖੱਬੇ ਪਾਸੇ ਕਿਧਰੇ ਹੋ ਜਾਏ, ਭਾਵੇਂ ਘਰ ਵਿੱਚ ਹੀ ਪਈ ਹੈ। ਪਰ ਇਹਨਾਂ ਨੇ ਹਾਸੇ ਹਾਸੇ ਵਿੱਚ ਗਵਾ ਦਿੱਤੀ। ਗੋਤਾਖੋਰ ਖੜੇ ਨੇ ਗੰਗਾ ਦੇ ਕਿਨਾਰੇ ਵੀ ਕੰਗਣ ਗਿਰ ਗਿਆ ਇੱਕ ਸੋਨੇ ਦਾ, ਵੀ ਲੱਭੀਏ। ਚੁੱਭੀ ਤੇ ਚੁੱਭੀ ਮਾਰ ਰਹੇ ਨੇ, ਨਹੀਂ ਲੱਭਿਆ, ਲੱਭ ਪਿਆ, ਨਹੀਂ ਲੱਭਿਆ, ਇਹੀ ਆਵਾਜ਼ਾਂ ਆ ਰਹੀਆਂ। ਤੇ ਕਿਸੇ ਸਿਆਣੇ ਨੇ ਪੁੱਛਿਆ, ਉਦੋਂ ਬਚਪਨ ਵਿੱਚ ਹੀ ਨੇ ਗੋਬਿੰਦ ਰਾਏ ਜੀ, ਕਿੱਥੇ ਡਿੱਗਾ ਸੀ? ਤੇ ਸਾਖੀਕਾਰ ਲਿਖਦੇ ਨੇ, ਦੂਜਾ ਕੰਗਣ ਉਤਾਰਿਆ ਤੇ ਵਗਾ ਕੇ ਮਾਰਿਆ, ਕਹਿੰਦੇ ਇੱਥੇ ਕੀ ਡਿੱਗਾ ਸੀ। ਪਹਿਲਾ ਲੱਭਾ ਨਹੀਂ, ਦੂਜਾ ਵੀ ਸਿੱਟ ਦਿੱਤਾ। ਤੇ ਜਦੋਂ ਸਾਰੇ ਹੈਰਾਨ ਤੇ ਪਰੇਸ਼ਾਨ ਹੋ ਗਏ ਵੀ ਇਹ ਤੇ ਦੂਜਾ ਵੀ ਗਿਆ, ਉਦੋਂ ਮੇਰੇ ਮਾਲਕ ਨੇ ਮੁਸਕਰਾ ਕੇ ਇੱਕ ਗੱਲ ਕਹੀ ਸੀ, ਕਹਿਣ ਲੱਗੇ ਵੀ ਇੰਨੇ ਜ਼ਿਆਦਾ ਉਦਾਸ ਕਿਉਂ ਹੋ ਗਏ? ਪਾਣੀ ਵਿੱਚ ਕੁਝ ਸਿੱਟਿਆ ਹੀ ਹੈ ਨਾ, ਉਹ ਵੇਖੋ ਬੱਚੇ ਵੀ ਤਾਂ ਕਿੰਨਾ ਕੁਝ ਸਿੱਟ ਰਹੇ ਹੈ, ਉਦੋਂ ਤਾਂ ਕੋਈ ਉਦਾਸ ਨਹੀਂ ਹੋਇਆ। ਸਿਆਣਾ ਕਹਿਣ ਲੱਗਾ, ਭਾਈ ਉਹ ਤਾਂ ਮਿੱਟੀ ਸਿੱਟ ਰਹੇ ਹੈ, ਤੁਸੀਂ ਸੋਨਾ ਸਿੱਟ ਦਿੱਤਾ। ਹਜ਼ੂਰ ਕਹਿਣ ਲੱਗੇ, ਜਦ ਤੱਕ ਸਾਡੇ ਅੰਦਰ ਇਹ ਖਿਆਲ ਹੈ ਵੀ ਕੋਈ ਕੀਮਤੀ ਚੀਜ਼ ਹੈ ਤੇ ਅਸੀਂ ਉਸ ਨੂੰ ਪ੍ਰਾਪਤ ਕਰਨ ਲਈ ਉਹ ਕੁਝ ਕਰ ਜਾਂਦੇ ਹਾਂ ਜਿਹਨੂੰ ਲੋਕ ਪਾਪ ਆਖਦੇ ਨੇ। ਮੇਰੇ ਕੋਲ ਆ ਜਾਏ, ਦੂਜੇ ਕੋਲ ਨਾ ਰਹੇ, ਉਹਦੇ ਲਈ ਭਾਵੇਂ ਮੈਨੂੰ ਇਨਸਾਨੀਅਤ ਤੋਂ ਡਿੱਗਣਾ ਪਵੇ। ਤੇ ਜਿਹਨੂੰ ਅਸੀਂ ਮਿੱਟੀ ਸਮਝਦੇ ਹਾਂ, ਜੇ ਕਿਤੇ ਐਸੇ ਹਾਲਾਤ ਬਣ ਜਾਣ ਤੇ ਮਨੁੱਖ ਡਿਪਰੈਸ਼ਨ ਵਿੱਚ ਚਲੇ ਜਾਂਦਾ, ਅੱਜ ਦੀ ਭਾਸ਼ਾ ਵਿੱਚ ਕਹੀਏ ਖੁਦਕੁਸ਼ੀ ਕਰਨ ਤੱਕ ਚਲੇ ਜਾਂਦਾ ਹੈ, ਉਦੋਂ ਵੀ ਕਈਆਂ ਨੂੰ ਮਾਰਨ ਤੱਕ ਜਾਂਦਾ ਹੈ। ਮੇਰੇ ਮਾਲਕ ਨੇ ਬਚਪਨ ਵਿੱਚ ਇਹ ਗੱਲ ਸਮਝਾ ਦਿੱਤੀ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਕੁਛ ਨਹੀਂ ਹੋਇਆ।
ਕੰਗਣ ਸੀ, ਕੀਮਤ ਸੀ ਸੋਨੇ ਦੀ, ਬੜੇ ਲੋਕ ਅੱਜ ਵੀ ਖਰੀਦ ਸਕਦੇ ਹੋਣਗੇ, ਪਰ ਸੰਸਾਰ ਕੀ ਜਾਣਦਾ ਸੀ ਵੀ ਤੁਸੀਂ ਤੇ ਕੰਗਣਾ ਪਿੱਛੇ ਦੁਖੀ ਹੋ, ਮੇਰੇ ਮਾਲਕ ਨੇ ਇਸ ਸੰਸਾਰ ਦੇ ਭਲੇ ਲਈ ਉਹ ਕੁਝ ਨਿਸ਼ਾਵਰ ਕਰਨਾ ਹੈ ਜਿਸ ਦੀ ਕੀਮਤ ਦਾ ਅੰਦਾਜ਼ਾ ਵੀ ਨਹੀਂ ਕਦੇ ਕੋਈ ਲਗਾ ਸਕੇਗਾ। ਵਕਤ ਆਇਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੁਰਗੱਦੀ ਤੇ ਸੁਭਾਇਮਾਨ ਨੇ। ਜਦੋਂ ਕੋਈ ਗੁਰਗੱਦੀ ਤੇ ਤਖਤ ਤੇ ਸੁਭਾਇਮਾਨ ਹੁੰਦਾ ਹੈ, ਉਦੋਂ ਕਈ ਤੋਹਫੇ ਦਿੱਤੇ ਜਾਂਦੇ ਹੈ, ਵਧਾਈਆਂ ਦਿੱਤੀਆਂ ਜਾਂਦੀਆਂ ਹੈ, ਪਰ ਆਪਾਂ ਸਾਰੇ ਜਾਣਦੇ ਹਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਝੋਲੀ ਵਿੱਚ ਕੀ ਪਹੁੰਚਿਆ ਸੀ। ਭਾਈ ਜੈਤਾ ਜੀ ਕੀ ਲੈ ਕੇ ਆਏ ਸੀ? ਸੰਸਾਰ ਕੰਗਣਾ ਤੋਂ ਦੁਖੀ ਹੈ, ਪਰ ਅੱਜ ਸੰਸਾਰ ਨੇ ਵੇਖਿਆ ਇੱਕ ਪੂਰੇ ਹਿੰਦੁਸਤਾਨ ਨੂੰ ਬਚਾਉਣ ਲਈ, ਇੱਕ ਪੂਰੀ ਕੌਮ ਨੂੰ ਬਚਾਉਣ ਲਈ, ਉਹਨਾਂ ਦੇ ਧੀਆਂ ਪੁੱਤਰਾਂ ਨੂੰ ਬਚਾਉਣ ਲਈ, ਉਹਨਾਂ ਦੇ ਧਰਮ ਨੂੰ ਬਚਾਉਣ ਲਈ ਮੇਰਾ ਪਾਤਸ਼ਾਹ ਬਚਪਨ ਦੇ ਵਿੱਚ ਹੀ ਆਪਣੀ ਗੋਦ ਵਿੱਚ ਆਪਣੇ ਪਿਤਾ ਦਾ ਕਟਿਆ ਹੋਇਆ ਸੀਸ ਉਠਾ ਰਿਹਾ ਹੈ। ਭਲਾ ਇਹਦਾ ਕੋਈ ਮੁੱਲ ਉਤਾਰ ਸਕਦਾ? ਕੋਈ ਅੰਦਾਜ਼ਾ ਲਾ ਸਕਦਾ? ਇਹ ਗੱਲ ਚੇਤੇ ਰੱਖਣਾ, ਅਕਿਰਤ ਘਣਾਂ ਦੀ ਵੀ ਬਹੁਤ ਵੱਡੀ ਸੂਚੀ ਹੈ। ਬਾਰਾਂ ਕੁ ਸਾਲ ਹੀ ਹੋਏ ਸੀ, ਬਾਰਾਂ ਕੁ ਸਾਲ ਤੇ ਅਕਿਰਤ ਘਣਤਾ ਪ੍ਰਗਟ ਹੋ ਗਈ ਸੀ। ਭੰਗਾਣੀ ਦਾ ਯੁੱਧ ਬਾਰਾਂ ਕੁ ਸਾਲ ਬਾਅਦ ਹੀ ਹੋਇਆ। ਜਿਨ੍ਹਾਂ ਦੇ ਲਈ ਸਭ ਕੁਝ ਨਿਸ਼ਾਵਰ ਕੀਤਾ ਉਹੀ ਆ ਗਏ ਸਨ ਲੜਨ ਵਾਸਤੇ। ਸਾਨੂੰ ਵੀ ਸੋਚਣਾ ਚਾਹੀਦਾ ਹੈ ਵੀ ਚਲੋ ਉਹ ਤੇ ਬੇਗਾਨੇ ਹੋਣਗੇ, ਅਸੀਂ ਤੇ ਨਹੀਂ ਕਿਤੇ ਅਕਿਰਤ ਘਣ ਹੋ ਗਏ। ਸਾਨੂੰ ਵੀ ਸੋਚਣਾ ਪੈਣਾ ਹੈ। ਕਵੀ ਨੇ ਕਲਮ ਚੁੱਕੀ ਤੇ ਕਹਿਣ ਲੱਗਾ, ਹਿੰਦੁਸਤਾਨ ਦੇ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੇ ਅਕਿਰਤ ਘਣ ਨਾ ਹੋ ਜਾਇਓ। ਮਾਣ ਕਰਦੇ ਹੋ ਆਪਣੇ ਉੱਤੇ। ਅੱਜ ਦਾ ਰਾਸ਼ਟਰਪਤੀ, ਪ੍ਰਧਾਨ ਮੰਤਰੀ ਹਿੰਦੁਸਤਾਨ ਦਾ, ਭਾਰਤ ਦਾ, ਉਹ ਲਾਲ ਕਿਲੇ ਤੇ ਖੜਾ ਹੋ ਕੇ ਭਾਸ਼ਣ ਦਿੰਦਾ ਹੈ, ਮਾਣ ਕਰਦਾ ਹੈ, ਸਾਡਾ ਭਾਰਤ ਦੇਸ਼ ਗੁਲਦਸਤਾ ਹੈ, ਇਹਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਫੁੱਲ ਨੇ, ਇੱਥੇ ਈਸਾਈ ਵੀ ਨੇ, ਮੁਸਲਮਾਨ ਵੀ ਨੇ, ਹਿੰਦੂ ਵੀ ਨੇ, ਸਿੱਖ ਵੀ ਨੇ, ਜੈਨੀ ਵੀ ਨੇ, ਬੋਧੀ ਵੀ ਨੇ। ਇਹ ਸਭ ਤਾਲੇ ਲੱਗ ਜਾਣੇ ਸੀ, ਇਹ ਗੱਲ ਨਹੀਂ ਸੀ ਕੋਈ ਕਹਿ ਸਕਦਾ। ਇਹ ਤਾਂ ਹੋ ਸਕਿਆ ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਮੌਜੂਦ ਨੇ, ਸਾਹਿਬਜ਼ਾਦੇ ਇੱਥੇ ਮੌਜੂਦ ਨੇ। ਕਵੀ ਨੇ ਕਲਮ ਚੁੱਕੀ ਤੇ ਇਹ ਬਚਨ ਲਿਖੇ, ਬੁੱਲੇ ਸ਼ਾਹ ਦੀ ਕਲਮ ਦੇ ਵਿੱਚੋਂ ਇੰਜ ਹੋਇਆ ਇਜ਼ਹਾਰ ਨਾ ਹੁੰਦਾ, ਜੋ ਕੁਝ ਅੱਖਾਂ ਵੇਖ ਰਹੀਆਂ ਨੇ ਐਸਾ ਕੋਈ ਪਾਸਾਰ ਨਾ ਹੁੰਦਾ, ਮੰਦਰਾਂ ਵਿੱਚ ਨਾ ਟੱਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਕੋਈ ਰਾਮ ਉਪਾਸ਼ਕ ਹੁੰਦਾ, ਜਪਦਾ ਕੋਈ ਮੁਰਾਰ ਨਾ ਹੁੰਦਾ, ਨਾ ਹੁੰਦੇ ਇੱਥੇ ਜਗਰਾਤੇ, ਮਾਤਾ ਦਾ ਦਰਬਾਰ ਨਾ ਹੁੰਦਾ, ਸੁੰਨਤ ਸਭ ਨੇ ਕੀਤੀ ਹੁੰਦੀ, ਜੰਜੂਆਂ ਦਾ ਗਲਹਾਰ ਨਾ ਹੁੰਦਾ।
ਜੇ ਗੋਬਿੰਦ ਅਵਤਾਰ ਨਾ ਹੁੰਦਾ ਹਿੰਦ ਦਾ ਬੇੜਾ ਪਾਰ ਨਾ ਹੁੰਦਾ। ਹਿੰਦੁਸਤਾਨ ਦਾ ਬੇੜਾ ਪਾਰ ਹੀ ਤਾਂ ਹੈ ਜੇ ਗੁਰੂ ਹੈ। ਗੁਰੂ ਦਾ ਝਲਕਾਰਾ ਵੇਖੋ, ਗੁਰੂ ਕੈਸਾ ਹੈ। ਗੁਰੂ ਨੇ ਨਿਸ਼ਾਵਰ ਕੀਤਾ ਸਭ ਕੁਝ, ਪਰ ਕਿਹਦੇ ਵਾਸਤੇ? ਤੁਸੀਂ ਕੱਲ ਇਤਿਹਾਸ ਸਰਵਣ ਕੀਤਾ ਹੈ ਵੱਡੇ ਸਾਹਿਬਜ਼ਾਦਿਆਂ ਦਾ। ਜਿਸ ਵੇਲੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ ਨਾ, ਇਹ ਦੂਜਾ ਇਸ ਤਰ੍ਹਾਂ ਦਾ ਮੌਕਾ ਹੈ ਜਦੋਂ ਸਤਿਗੁਰੂ ਜੀ ਨੇ ਵੇਖਿਆ ਵੀ ਪਹਿਲਾਂ ਜਦੋਂ ਵੀ ਕੋਈ ਸਿੱਖ ਸ਼ਹੀਦ ਹੁੰਦਾ ਹੈ ਨਾ, ਸਿੰਘ ਜੈਕਾਰਾ ਲਗਾਉਂਦੇ ਹੈ। ਪਰ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ ਸਨ, ਕਈ ਸਾਖੀਕਾਰ ਲਿਖਦੇ ਨੇ ਸਤਿਗੁਰੂ ਜੀ ਨੇ ਆਪ ਜੈਕਾਰਾ ਛੱਡਿਆ ਸੀ। ਉਹਦਾ ਕਾਰਨ ਕੀ? ਸਿੱਖਾਂ ਨੇ ਕਿਉਂ ਨਹੀਂ ਛੱਡਿਆ? ਉਹ ਕਹਿੰਦੇ ਕਿਉਂਕਿ ਸਿੱਖਾਂ ਨੂੰ ਪਿਆਰ ਬਹੁਤ ਸੀ, ਗਲਾ ਹੀ ਭਰ ਗਿਆ ਸੀ ਉਹਨਾਂ ਦਾ, ਅੱਖਾਂ ਵਹਿ ਰਹੀਆਂ ਸੀ ਉਹਨਾਂ ਦੀ। ਸਤਿਗੁਰੂ ਜੀ ਨੇ ਵੇਖਿਆ ਵੀ ਬੁਲੰਦ ਆਵਾਜ਼ ਵਿੱਚ ਇਹਨਾਂ ਤੋਂ ਜੈਕਾਰਾ ਨਹੀਂ ਛੱਡਿਆ ਜਾਣਾ, ਇਸ ਕਰਕੇ ਮੇਰੇ ਮਾਲਕ ਨੇ ਆਪ ਜੈਕਾਰਾ ਛੱਡਿਆ ਸੀ ਆਪਣੇ ਪੁੱਤ ਦੀ ਸ਼ਹੀਦੀ ਦਾ। ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹੀਦ ਹੋਏ, ਉਦੋਂ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੈਕਾਰਾ ਛੱਡਿਆ ਸੀ। ਸੋਹਣ ਸਿੰਘ ਸੀਤਲ ਜੀ ਲਿਖਦੇ ਨੇ ਵੀ ਸਿੱਖਾ, ਇਹ ਜਿਹੜੀਆਂ ਸ਼ਹੀਦੀਆਂ ਹੋਈਆਂ ਹੈ ਨਾ, ਜਿਹੜਾ ਆਪਣਾ ਫਰਜ਼ ਪਹਿਚਾਣੀ ਵੀ ਕਿਹਦੇ ਵਾਸਤੇ ਹੋਈਆਂ ਹੈ। ਉਹ ਲਿਖਦੇ ਨੇ, ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਵੇਂ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਜੋੜੀ ਜੋੜੀ ਹੋ ਗਿਆ ਪਰਿਵਾਰ ਬਥੇਰਾ, ਹੱਥ ਬੰਨ ਬੋਲੇ ਪਾਤਸ਼ਾਹ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਤੇ ਅਗਲੇ ਬਚਨ ਉਹਨਾਂ ਲਿਖੇ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਸਾਡੇ ਵਸਣ ਦੇ ਲਈ ਮੇਰਾ ਮਾਲਕ ਕਹਿੰਦਾ ਸਾਰੇ ਦੁੱਖ ਮੇਰੀ ਝੋਲੀ ਵਿੱਚ ਪੈ ਜਾਣ ਕੋਈ ਗੱਲ ਨਹੀਂ, ਪਰ ਮੇਰਾ ਪੰਥ ਵਸਦਾ ਰਹੇ, ਇਹਦੇ ਚਿਹਰੇ ਤੇ ਲਾਲੀਆਂ ਰਹਿਣ, ਇਹਦਾ ਸਿਧਾਂਤ ਜਿਹੜਾ ਹੈਗਾ ਉਹ ਕਾਇਮ ਰਹੇ। ਆ ਹੈ ਸਤਿਗੁਰੂ ਜੋ ਦੂਸਰਿਆਂ ਦੇ ਧਰਮਾਂ ਨੂੰ ਵੀ ਬਚਾਉਂਦਾ ਹੈ ਤੇ ਧਰਮ ਦੇ ਅਸੂਲਾਂ ਦੇ ਉੱਤੇ ਆਪ ਵੀ ਟਿਕਿਆ ਰਹਿੰਦਾ ਹੈ ਤੇ ਅਰਦਾਸ ਕਰਦਾ ਹੈ ਕਿ ਇਹ ਪੰਥ ਵੀ ਟਿਕਿਆ ਰਹੇ। ਇਹ ਸਤਿਗੁਰੂ ਦੇ ਦੀਦਾਰੇ ਨੇ ਜੋ ਤੁਸੀਂ ਵੇਖ ਸਕਦੇ ਹੋ ਇਹਨਾਂ ਦਿਹਾੜਿਆਂ ਦੇ ਵਿੱਚ। ਸਿੱਖ ਕੈਸਾ ਹੈ ਫਿਰ ਇਹ ਵੀ ਦੇਖਣਾ ਪਏਗਾ ਨਾ। ਅੱਛਾ, ਇੱਕ ਗੱਲ ਸੋਚੋ ਵੀ ਦਰਖਤ ਦੀ ਪਹਿਚਾਣ ਉਹਦੇ ਫਲ ਤੋਂ ਹੀ ਹੋਵੇਗੀ, ਦਰਖਤ ਦੀ ਪਹਿਚਾਣ ਉਹਦੇ ਪੱਤਿਆਂ ਤੋਂ ਹੀ ਹੋਵੇਗੀ, ਉਹਦੇ ਫੁੱਲਾਂ ਤੋਂ ਹੀ ਹੋਵੇਗੀ। ਜੇ ਕਿਸੇ ਦਰਖਤ ਦਾ ਫਲ ਬਕਬਕਾ ਹੈ, ਅਸੀਂ ਕੀ ਕਵਾਂਗੇ? ਇਹ ਪੇੜ ਚੰਗਾ ਨਹੀਂ ਹੈਗਾ। ਜੇ ਕਿਸੇ ਦਰਖਤ ਦੇ ਫਲ ਬੜੇ ਮਿੱਠੇ ਨੇ, ਅਸੀਂ ਕੀ ਕਵਾਂਗੇ? ਇਹ ਪੇੜ ਬਹੁਤ ਵਧੀਆ।
ਸਿੱਖਾਂ ਨੂੰ ਵੀ ਵੇਖਣਾ ਪਏਗਾ। ਸਰਬੰਸਦਾਨੀ ਦਾ ਪੇੜ ਜਿਹੜਾ ਹੋਵੇਗਾ ਉਸ ਨੂੰ ਫਲ ਵੀ ਫਿਰ ਸਰਬੰਸਦਾਨੀਆਂ ਦੇ ਲੱਗਣਗੇ। ਚੇਤੇ ਰੱਖਣਾ, ਕਦੇ ਇਤਿਹਾਸ ਜਿਹੜਾ ਆ ਲੜੀ ਚੱਲ ਰਹੀ ਹੈ ਇਹਦੇ ਵਿੱਚੋਂ ਹੀ ਤੁਹਾਨੂੰ ਬੜੇ ਮਿਲ ਜਾਣਗੇ। ਅੱਜ ਅਸੀਂ ਸੋਚਦੇ ਹਾਂ ਵੀ ਸਾਡਾ ਵਾਤਾਵਰਨ ਕਿਉਂ ਵਿਗੜ ਰਿਹਾ ਹੈ, ਉਹਦਾ ਕਾਰਨ ਹੈ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਅਸੀਂ ਸਿੱਖੀ ਮਾਹੌਲ ਨਹੀਂ ਬਣਾ ਪਾ ਰਹੇ। ਬੱਚੇ ਜੋ ਦੇਖਦੇ ਨੇ ਉਹ ਸਿੱਖਦੇ ਨੇ। ਹੁਣੇ ਆਪ ਜੀ ਸਰਵਣ ਕਰਕੇ ਹਟਿਓ ਭੈਣ ਜੀ ਪਾਸੋਂ। ਹੁਣ ਸਾਡੇ ਘਰਾਂ ਵਿੱਚ ਸਿੱਖੀ ਕਿੰਨੀ ਕੁ ਹੈ, ਸਾਡੇ ਆਲੇ ਦੁਆਲੇ ਸਿੱਖੀ ਕਿੰਨੀ ਹੈ, ਅਨੰਦਪੁਰ ਸਾਹਿਬ ਵਿੱਚ ਕਿੰਨੀ ਸੀ? ਅਨੰਦਪੁਰ ਸਾਹਿਬ ਦੀਆਂ ਕੁਝ ਸ਼ਖਸੀਅਤਾਂ ਮੈਂ ਆਪ ਦੇ ਸਾਹਮਣੇ ਰੱਖਦਾ। ਭਾਈ ਮਨੀ ਸਿੰਘ ਜੀ ਦਾ ਨਾਮ ਸੁਣਿਆ ਆਪ ਜੀ ਨੇ, ਉੱਥੇ ਰਹਿੰਦੇ ਆ, ਮਾਤਾਵਾਂ ਨੂੰ ਉਹੀ ਲੈ ਕੇ ਗਏ ਨਾ, ਉੱਥੇ ਰਹਿੰਦੇ ਆ। ਭਾਈ ਮਨੀ ਸਿੰਘ ਜੀ ਕੈਸੇ ਹੋਣਗੇ? ਜਦੋਂ ਉਹਨਾਂ ਦਾ ਇਤਿਹਾਸ ਪੜ੍ਹਦੇ ਆ ਤੇ ਦਿਮਾਗ ਚਕਰਾ ਜਾਂਦਾ ਹੈ ਵੀ ਕਿੱਡਾ ਕੁ ਪਿਆਰ ਹੋਏਗਾ ਉਹਨਾਂ ਦੇ ਅੰਦਰ ਗੁਰੂ ਸਾਹਿਬ ਦੇ ਪ੍ਰਤੀ। ਬਾਰਾਂ ਭਰਾ ਹੈ ਭਾਈ ਮਨੀ ਸਿੰਘ ਜੀ ਹੋਰੀ। ਕਿੰਨੇ ਭਰਾ ਹੈ? ਬਾਰਾਂ ਭਰਾ। ਇੱਕ ਭਰਾ ਛੋਟੀ ਉਮਰੇ ਚੜ੍ਹਾਈ ਕਰ ਗਿਆ, ਬਾਕੀ ਕਿੰਨੇ ਬਚੇ? ਗਿਆਰਾਂ। ਤੇ ਗਿਆਰਾਂ ਦੇ ਗਿਆਰਾਂ ਭਰਾ ਗੁਰੂ ਸਾਹਿਬ ਤੋਂ ਆਪਾ ਵਾਰ ਗਏ, ਸ਼ਹੀਦੀ ਪ੍ਰਾਪਤ ਕਰ ਗਏ। ਉਸ ਘਰ ਦਾ ਮਾਹੌਲ ਕੈਸਾ ਹੋਵੇਗਾ? ਸਾਹਿਬਜ਼ਾਦੇ ਜਿੱਥੇ ਪਲੇ ਐ, ਵੱਡੇ ਹੋਏ ਐ, ਉਹ ਆਲੇ ਦੁਆਲੇ ਦਾ ਵਾਤਾਵਰਨ ਵੇਖੋ ਕੈਸਾ ਹੈ, ਉਹਨਾਂ ਘਰਾਂ ਵਿੱਚ ਗੱਲਾਂ ਕੈਸੀਆਂ ਹੁੰਦੀਆਂ ਹੋਣਗੀਆਂ। ਭਾਈ ਮਨੀ ਸਿੰਘ ਦੇ ਦਸ ਪੁੱਤਰ ਐ, ਉਹਨਾਂ ਵਿੱਚੋਂ ਸੱਤ ਸ਼ਹੀਦ ਐ। ਪੰਜ ਪੁੱਤਰ ਭਾਈ ਮਨੀ ਸਿੰਘ ਜੀ ਨੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ, ਸੱਚੇ ਪਾਤਸ਼ਾਹ ਇਹ ਤੁਹਾਡੇ ਅੰਗ ਸੰਗ ਰਹਿਣਗੇ, ਜਿਨ੍ਹਾਂ ਦੀ ਅੱਜ ਬਾਤਾਂ ਪਾ ਰਹੇ ਹਾਂ ਆਪਾਂ। ਭਾਈ ਉਦੈ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਅਜਬ ਸਿੰਘ ਜੀ, ਭਾਈ ਅਜਾਇਬ ਸਿੰਘ ਜੀ, ਭਾਈ ਅਨਿਕ ਸਿੰਘ ਜੀ। ਸੱਚੇ ਪਾਤਸ਼ਾਹ ਇਹ ਤੇਰੇ ਲੇਖੇ, ਇਹ ਤੇਰੀ ਹਜ਼ੂਰੀ ਵਿੱਚ, ਤੇਰੇ ਹਜ਼ੂਰੀ ਹੈ ਸਿੱਖ। ਔਰ ਇਹ ਸਾਰੇ ਇਸ ਸਾਕੇ ਵਿੱਚ ਸ਼ਹੀਦ ਹੋਏ, ਸਾਰੇ ਦੇ ਸਾਰੇ। ਕਿੱਦਾਂ ਦਾ ਉਹਨਾਂ ਦਾ ਪਰਿਵਾਰ ਹੋਏਗਾ? ਫਿਰ ਉਹਨਾਂ ਦੇ ਭਰਾਵਾਂ ਦੇ ਜਿਹੜੇ ਬੱਚੇ ਨੇ ਜਦੋਂ ਵੇਖਦੇ, ਉਹਨਾਂ ਦੇ ਭਾਈ ਮਨੀ ਸਿੰਘ ਦੇ ਭਰਾਵਾਂ ਦੇ ਬੱਚਿਆਂ ਵਿੱਚੋਂ ਕਿੰਨੇ ਸ਼ਹੀਦ ਹੋਏ? ਉਨੱਤੀ।
ਫਿਰ ਇੱਥੇ ਗੱਲ ਥੋੜ੍ਹਾ ਨਾ ਰੁਕਦੀ ਹੈ। ਉਹਨਾਂ ਦੇ ਆਪਣੇ ਪੁੱਤਰਾਂ ਦੇ ਅੱਗੋਂ ਕਿੰਨੇ ਕਿੰਨੇ ਪੁੱਤਰ ਸ਼ਹੀਦ ਹੋਏ, ਬਾਤ ਪਾਈਏ ਤੇ ਉਹਨਾਂ ਦੀ ਬਾਤ ਹੀ ਨਹੀਂ ਮੁੱਕਣੀ। ਐਸੇ ਸਿੱਖ ਨੇ ਅਨੰਦਪੁਰ ਸਾਹਿਬ ਦੇ ਵਿੱਚ ਰਹਿਣ ਵਾਲੇ, ਆਉਣ ਵਾਲੇ, ਉਹਨਾਂ ਕੋਲ ਬੈਠ ਕੇ ਕਿੱਦਾਂ ਮਹਿਸੂਸ ਹੁੰਦਾ ਹੋਏਗਾ, ਕਿੰਨਾ ਪਿਆਰ ਹੋਏਗਾ ਉਹਨਾਂ ਦੇ ਅੰਦਰ। ਔਰ ਭਾਈ ਮਨੀ ਸਿੰਘ ਜੀ ਖਾਲੀ ਯੋਧੇ ਹੀ ਥੋੜ੍ਹੀ ਨੇ, ਉਹ sant ਵੀ ਹੈ। ਅਸੀਂ ਸਾਰੇ ਜਾਣਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦੀ ਲਿਖਾਈ ਇੱਕ ਉਹਨਾਂ ਨੇ ਵੀ ਤੇ ਕੀਤੀ ਹੈ ਨਾ। ਕੌਣ ਕਰ ਸਕਦਾ? ਜਿਹੜਾ ਵਿਦਵਾਨ ਹੋਏਗਾ, ਜਿਹਨੂੰ ਸਭ ਕੁਝ ਜਾਣਕਾਰੀ ਹੋਏਗੀ। ਇੱਥੋਂ ਤੱਕ ਵੀ ਸਿਆਣੇ ਕਹਿੰਦੇ ਨੇ ਵੀ ਜਦੋਂ ਸਿੱਖਾਂ ਨੇ ਕਿਹਾ, ਕਈਆਂ ਨੇ ਵੀ ਸਮਾਂ ਹੁਣ ਐਸਾ ਵਿਖੜਾ ਹੈਗਾ, ਸਾਨੂੰ ਜੰਗਲਾਂ ਪਹਾੜਾਂ ਤੇ ਹੋਰ ਕਈਆਂ ਚ ਰਹਿਣਾ ਪੈਂਦਾ ਵੀ ਅਭਿਆਸ ਘੱਟ ਹੋਣ ਕਰਕੇ ਕਈ ਵਾਰ ਬਾਣੀ ਨਹੀਂ ਪੜ੍ਹੀ ਜਾ ਰਹੀ, ਸਗਲੀ ਵੱਧ ਹੈ। ਤੇ ਕਈ ਥਾਵਾਂ ਤੇ ਇਹ ਲਿਖਿਆ ਮਿਲਦਾ ਵੀ ਉਹਨਾਂ ਨੇ ਫਿਰ ਇਸ ਸੁਖੈਨ ਵਾਸਤੇ ਬਾਣੀ ਜਿਸ ਰੂਪ ਵਿੱਚ ਅੱਜ ਅਸੀਂ ਦਰਸ਼ਨ ਕਰਦੇ ਹਾਂ, ਉਹਨਾਂ ਨੇ ਸੇਵਾ ਲਈ ਹੈ। ਕਿੱਡੇ ਵਿਦਵਾਨ ਹੋਣਗੇ। ਤੇ ਭਾਈ ਮਨੀ ਸਿੰਘ ਜੀ ਆਪ ਕਿਹੜਾ ਸ਼ਹੀਦ ਨਹੀਂ ਹੋਏ? ਜਿਨ੍ਹਾਂ ਨੇ ਬੰਦ ਬੰਦ ਘਟਾ ਲਿਆ ਆਪਣਾ, ਉਹਨਾਂ ਦਾ ਰੋਮ ਰੋਮ ਗੁਰੂ ਗੁਰੂ ਕਰਦਾ ਹੋਏਗਾ। ਹੁਣ ਐਸੇ ਵਾਤਾਵਰਨ ਵਿੱਚ ਰਹੇ ਔਰ ਮੂੰਹੋਂ ਬੋਲ ਬੋਲਿਆ ਸੀ ਕੇਸਰੀ ਚੰਦ ਰਾਜਾ, ਜਦੋਂ ਹਾਥੀ ਚੜਾ ਕੇ ਲੈ ਕੇ ਆਇਆ ਸੀ ਨਾ ਵੀ ਆਹ ਤੋੜ ਦੇਣਾ ਹੈ ਦਰਵਾਜ਼ਾ ਕਿਲੇ ਦਾ, ਤੇ ਨਾਲ ਉਹਨੇ ਆਪਣੇ ਸਾਥੀਆਂ ਦੇ ਵਿੱਚ ਇੱਕ ਸ਼ੇਖੀ ਮਾਰੀ ਸੀ, ਖਾਲੀ ਦਰਵਾਜ਼ਾ ਹੀ ਨਹੀਂ ਤੋੜਨਾ। ਸਾਡੀ ਤਾਂ ਜ਼ੁਬਾਨ ਕੰਬਦੀ ਹੈ ਕਹਿਣ ਲੱਗਿਆਂ ਵੀ ਜਿਹਨੂੰ ਉਹ ਗੁਰੂ ਕਹਿੰਦੇ ਮੈਂ ਉਹਦਾ ਗਲਾ ਵੱਢ ਕੇ ਲੈ ਕੇ ਆਉਣਾ। ਤੇ ਜਦੋਂ ਭਾਈ ਉਦੈ ਸਿੰਘ ਦੇ ਕੰਨਾਂ ਵਿੱਚ ਇਹ ਗੱਲ ਪਈ ਵੀ ਇਹ ਗੱਲ ਕਹੀ ਹੈ ਉਹਨੇ, ਉਹਨਾਂ ਇਹ ਦੋਨੋਂ ਭਰਾ ਨੇ ਭਾਈ ਉਦੈ ਸਿੰਘ ਤੇ ਬਚਿੱਤਰ ਸਿੰਘ ਜੀ, ਜਦੋਂ ਬਚਿੱਤਰ ਸਿੰਘ ਜੀ ਨੂੰ ਭੇਜਿਆ ਹਾਥੀ ਦਾ ਮੁਕਾਬਲਾ ਕਰਨ ਲਈ, ਉਦੋਂ ਭਾਈ ਉਦੈ ਸਿੰਘ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਮੈਨੂੰ ਵੀ ਆਗਿਆ ਦਿਓ, ਜਿਹਦੇ ਮੂੰਹ ਵਿੱਚੋਂ ਇਹ ਗੱਲ ਨਿਕਲੀ ਹੈ ਨਾ ਗਲਾ ਵੱਢਣ ਦੀ, ਮੈਂ ਉਹਦਾ ਗਲਾ ਵੱਢਣ ਕੇ ਲੈ ਕੇ ਆਉਣਾ ਤੁਹਾਡੇ ਚਰਨਾਂ ਵਿੱਚ। ਕਿੰਨਾ ਪਿਆਰ ਹੋਏਗਾ ਉਹਦੇ ਅੰਦਰ, ਗੁਰੂ ਸਾਹਿਬ ਦਾ ਕਿੰਨਾ ਸਤਿਕਾਰ ਹੋਏਗਾ ਵੀ ਤੂੰ ਕਹਿ ਕਿਵੇਂ ਜਾਹੇ, ਉਹਨੇ ਕੇਵਲ ਗੱਲ ਹੀ ਨਹੀਂ ਕੀਤੀ, ਗਲਾ ਵੱਢ ਕੇ ਵੀ ਲੈ ਕੇ ਆਏ। ਹੰਕਾਰ ਬਿਲਕੁਲ ਵੀ ਨਹੀਂ। ਅੱਜ ਕੱਲ੍ਹ ਤੇ ਦੋ ਚਾਰ ਗੱਲਾਂ ਕੀ ਕਰਨੀਆਂ ਸਾਨੂੰ ਆ ਜਾਣ, ਅਸੀਂ ਤੇ ਸੋਚਦੇ ਹਾਂ ਸਾਡੇ ਤੋਂ ਵੱਡਾ ਗਿਆਨੀ ਮਹਾਤਮਾ ਬ੍ਰਹਮ ਗਿਆਨੀ ਕੋਈ ਹੈ ਹੀ ਨਹੀਂ। ਕੋਈ ਕਿਸੇ ਪਦਵੀ ਤੇ ਬੰਦਾ ਬਹਿ ਜਾਏ, ਉਹ ਸੋਚਦਾ ਹੁਣ ਸਾਰਾ ਕੁਝ ਮੇਰੇ ਹੱਥ ਵਿੱਚ ਹੀ ਹੈ।
ਪਰ ਜਦੋਂ ਭਾਈ ਬਚਿੱਤਰ ਸਿੰਘ ਜੀ ਨੂੰ ਕਿਹਾ ਨਾ, ਬਚਿੱਤਰ ਸਿੰਘ ਸਾਨੂੰ ਨਹੀਂ ਸੀ ਪਤਾ ਤੂੰ ਏਡਾ ਵੱਡਾ ਯੋਧਾ, ਇੰਨਾ ਵੱਡਾ ਸੂਰਮਾ, ਇੰਨੀ ਤਾਕਤ ਦਾ ਮਾਲਕ, ਕਿਉਂਕਿ ਇਤਿਹਾਸਕਾਰ ਕਹਿੰਦੇ ਕੱਦ ਛੋਟਾ ਹੀ ਸੀ ਉਹਨਾਂ ਦਾ, ਹਾਥੀ ਭਜਾਤਾ, ਹਾਥੀ ਦਾ ਮੂੰਹ ਮੋੜ ਦਿੱਤਾ। ਉਦੋਂ ਹੰਕਾਰ ਦਾ ਟੁਕੜਾ ਥੋੜ੍ਹੀ ਨਾ ਸੀ ਉਹਨਾਂ ਦੇ ਸਿਰ ਉੱਤੇ। ਉਹ ਕਹਿਣ ਲੱਗੇ ਨਾ ਨਾ, ਮੈਂ ਨਹੀਂ ਕੁਛ ਕੀਤਾ, ਇਹ ਤੇ ਮੇਰੇ ਗੁਰੂ ਦੇ ਬੋਲਾਂ ਦੀ ਤਾਕਤ ਹੈ। ਉਹਨੇ ਕਿਹਾ ਸੀ ਉਧਰੋਂ ਹਾਥੀ ਆਉਂਦਾ ਤੇ ਇਧਰ ਗੁਰੂ ਦਾ ਸ਼ੇਰ ਜਾਏਗਾ। ਇਹ ਤੇ ਗੁਰੂ ਦੇ ਬੋਲਾਂ ਦੀ ਤਾਕਤ ਹੈ, ਉਹਨੇ ਸ਼ੇਰ ਬਣਾ ਕੇ ਭੇਜ ਦਿੱਤਾ। ਇਹ ਤੇ ਉਹਦੇ ਥਾਪੜੇ ਦੀ ਤਾਕਤ ਹੈ, ਉਹਨੇ ਥਾਪੜਾ ਦਿੱਤਾ, ਬਚਿੱਤਰ ਸਿੰਘਾਂ ਚੱਲ, ਮੈਂ ਕਿੱਥੇ ਜਾਣ ਜੋਗਾ ਸੀ। ਇਹ ਤੇ ਉਹਦੇ ਦਿੱਤੇ ਹਥਿਆਰ ਦੀ ਤਾਕਤ ਹੈ, ਨਾਗਣੀ ਬਰਛਾ ਉਹਨੇ ਦਿੱਤਾ, ਥਾਪੜਾ ਉਹਨੇ ਦਿੱਤਾ, ਮੂੰਹ ਦਾ ਬੋਲ, ਉਹਦੇ ਮੂੰਹ ਦੇ ਬੋਲ ਕਰਕੇ, ਉਹਦੇ ਦਿੱਤੇ ਥਾਪੜੇ ਕਰਕੇ, ਉਹਦੇ ਦਿੱਤੇ ਹਥਿਆਰ ਕਰਕੇ ਸਭ ਕੁਝ ਹੋਇਆ। ਬਚਿੱਤਰ ਸਿੰਘ ਤੇ ਕੁਝ ਵੀ ਨਹੀਂ ਹੈ। ਕਿੰਨੇ ਪਿਆਰ ਦੇ ਵਿੱਚ ਭਿੱਜੇ ਹੋਏ, ਕਿੰਨੇ ਸਤਿਕਾਰ ਵਿੱਚ ਭਿੱਜੇ ਹੋਏ, ਕਿੰਨੇ ਨਿਰਅਹੰਕਾਰੀ ਜਿਹੜੇ ਉੱਥੇ ਰਹਿੰਦੇ ਨੇ ਅਨੰਦਪੁਰ ਸਾਹਿਬ ਦੇ ਵਿੱਚ। ਇਹਨਾਂ ਦੀ ਸ਼ਹਾਦਤ ਨੂੰ ਵੀ ਅਸੀਂ ਅੱਜ ਯਾਦ ਕਰ ਰਹੇ ਹਾਂ, ਕਿਉਂਕਿ ਸਰਸਾ ਨਦੀ ਦੇ ਕਿਨਾਰੇ ਇਹ ਦੋਨੋਂ ਸ਼ਹੀਦ ਹੋਏ ਨੇ। ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋਏ ਨੇ, ਪਰ ਅੱਗੇ ਜਾ ਕੇ ਸ਼ਹੀਦ ਹੋ ਗਏ। ਭਾਈ ਉਦੈ ਸਿੰਘ ਜੀ ਵੀ ਸ਼ਹੀਦ ਹੋਏ ਨੇ। ਔਰ ਕਦੇ ਇਤਿਹਾਸ ਪੜ੍ਹ ਕੇ ਵੇਖੀਏ ਵੀ ਕਿੱਡੇ ਯੋਧੇ ਸਨ ਇਹ। ਉਦੈ ਸਿੰਘ ਜੀ ਨੂੰ ਸ਼ਾਹੀ ਟਿੱਬੀ ਦੇ ਉੱਤੇ ਇਕਵੰਜਾ ਸਿੰਘ ਦੇ ਕੇ ਤੇ ਤਾਇਨਾਤ ਕੀਤਾ ਸੀ ਵੀ ਦੁਸ਼ਮਣ ਫੌਜ ਨੂੰ ਰੋਕਣਾ ਹੈ। ਹੁਣ ਸੋਚ ਕੇ ਵੇਖੀਏ ਆਪਣੇ ਬਾਰੇ, ਜੇ ਬਹੁਤ ਵੱਡੀ ਫੌਜ ਆਂਦੀ ਹੋਵੇ ਤੇ ਇਕਵੰਜਾ ਕੁ ਬੰਦੇ ਦੇ ਕੇ ਕਹੀਏ ਵੀ ਚੱਲ ਮੁਕਾਬਲਾ ਕਰਨ, ਸਾਡੇ ਵਰਗਾ ਤੇ ਕਹੇਗਾ ਤੁਸੀਂ ਮਰਵਾਣ ਤੇ ਹੀ ਆਏ ਹੋਏ ਹੋ, ਭੱਜੀਏ ਇੱਥੋਂ ਤਾਂ। ਪਰ ਭਾਈ ਉਦੈ ਸਿੰਘ ਜੀ ਕਹਿਣ ਲੱਗੇ, ਦਾਤਾ ਜੀ ਆਖਰੀ ਸਾਹ ਤੱਕ ਉੱਥੇ ਅਟਕਿਆ ਰਹਾਂਗਾ ਮੈਂ। ਇਤਿਹਾਸ ਪੜ੍ਹ ਕੇ ਵੇਖੋ, ਲਗਭਗ ਪੌਣੇ ਪੰਜ ਘੰਟੇ ਸ਼ਾਹੀ ਟਿੱਬੀ ਤੇ ਦੁਸ਼ਮਣਾਂ ਨੂੰ ਰੋਕ ਕੇ ਖੜੋਤੇ ਆ ਉਹ, ਲਗਭਗ ਪੌਣੇ ਪੰਜ ਘੰਟੇ। ਔਰ ਗੁਰੂ ਸਾਹਿਬ ਨੇ ਚੋਲਾ ਬਖਸ਼ਿਸ਼ ਕੀਤਾ ਹੋਇਆ ਸੀ, ਉਹਨਾਂ ਨੂੰ ਭੁਲੇਖਾ ਵੀ ਸ਼ਾਇਦ ਗੁਰੂ ਸਾਹਿਬ ਹੀ ਹੈ, ਤਾਂ ਹੀ ਇੰਨੀ ਦੇਰ ਸਾਡੇ ਕਾਬੂ ਨਹੀਂ ਆਉਂਦੇ। ਐਸੇ ਪੈਂਤੜੇ ਸਨ ਉਹਨਾਂ ਕੋਲ, ਐਸੇ ਯੋਧੇ ਸਨ, ਐਸੇ ਤੀਰ ਅੰਦਾਜ਼ ਸਨ, ਐਸੇ ਕਿਰਪਾਨ ਦੇ ਧਨੀ ਸਨ। ਔਰ ਉਹਨਾਂ ਦਾ ਸੀਸ ਵੱਢ ਕੇ ਲੈ ਗਏ ਸੀ ਭੁਲੇਖੇ ਦੇ ਵਿੱਚ ਵੀ ਸ਼ਾਇਦ ਗੁਰੂ ਸਾਹਿਬ ਦਾ ਸੀਸ ਹੈ।
ਸ਼ਹੀਦ ਹੋਏ ਸਰਸਾ ਨਦੀ ਦੇ ਕਿਨਾਰੇ। ਇਸੇ ਤਰ੍ਹਾਂ ਭਾਈ ਜੀਵਨ ਸਿੰਘ ਜੀ। ਭਾਈ ਜੀਵਨ ਸਿੰਘ ਜੀ ਕੌਣ? ਉਹੀ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਏ ਸਨ। ਪਹਿਲਾ ਨਾਮ ਭਾਈ ਜੈਤਾ ਸਿੰਘ, ਅਸੀਂ ਭਾਈ ਜੈਤਾ ਜੀ ਆਪਾਂ ਯਾਦ ਕਰਦੇ ਹਾਂ। ਇਹ ਵੀ ਬੜੇ ਧਨੀ। ਇਹ ਝੱਖੀਆਂ ਦੀ ਜੂਹ ਦੇ ਉੱਤੇ ਸੌ ਦੇ ਜਥੇ ਦੇ ਵਿੱਚ ਤਾਇਨਾਤ ਸਨ। ਪੜ੍ਹ ਕੇ ਵੇਖੋ, ਇਹ ਵੀ ਚਾਰ ਘੰਟੇ ਲਗਭਗ, ਕਦੇ ਭੱਟ ਵਈਆਂ ਪੜ੍ਹ ਕੇ ਵੇਖੀਏ, ਚਾਰ ਘੰਟੇ ਇਹਨਾਂ ਨੇ ਦੁਸ਼ਮਣ ਨੂੰ ਰੋਕ ਕੇ ਰੱਖਿਆ ਹੈ। ਇਹ ਗੱਲਾਂ ਕਹਿਣ ਦੀਆਂ ਹੀ ਹੈ ਵੀ ਸਰਸਾ ਨਦੀ ਸਾਰੇ ਪਾਰ ਕਰਕੇ ਬੜੇ ਆਰਾਮ ਦੇ ਨਾਲ ਉੱਥੇ ਕਿਉਂ ਇਹ ਸਭ ਕੁਝ ਹੋ ਸਕਿਆ? ਕਿਉਂਕਿ ਕਈ ਸਿੰਘ ਆਪਣੀਆਂ ਜਾਨਾਂ ਨੂੰ ਹੂਲ ਕੇ ਉੱਥੇ ਉਹਨਾਂ ਨੂੰ ਰੋਕ ਕੇ ਖੜੇ ਹੋਏ ਹੈ, ਤਾਂ ਗੁਰੂ ਸਾਹਿਬ ਜੀ ਅੱਗੇ ਤੱਕ ਪਹੁੰਚ ਗਏ। ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ ਉੱਥੇ। ਫਿਰ ਇੱਕ ਪਰਿਵਾਰ ਦੀ ਗੱਲ ਮੈਂ ਹੋਰ ਕਰਨੀ ਚਾਹੁੰਦਾ। ਦੋ ਬੀਬੀਆਂ ਦਾ ਜ਼ਿਕਰ ਆਉਂਦਾ ਹੈ, ਇੱਕ ਬੀਬੀ ਸੁਭਿੱਖੀ ਜੀ ਤੇ ਇੱਕ ਬੀਬੀ ਭਿੱਖਾ ਸਿੰਘ ਜੀ। ਮੈਂ ਬੜਾ ਹੈਰਾਨ ਹੋਇਆ ਵੀ ਬੀਬੀ ਦੇ ਨਾਮ ਨਾਲ ਸਿੰਘ ਸ਼ਬਦ ਕਿਵੇਂ ਲੱਗ ਗਿਆ, ਭਿੱਖਾ ਸਿੰਘ ਕਿਉਂ ਕਹਿੰਦੇ? ਕਈ ਭਿੱਖਣ ਕੌਰ ਵੀ ਲਿਖਦੇ ਆ। ਜਦੋਂ ਇਤਿਹਾਸ ਪੜ੍ਹਿਆ ਤੇ ਗੱਲ ਆਈ ਵੀ ਇਹ ਮਰਦਾਵੇਂ ਵੇਸ ਵਿੱਚ ਰਹਿੰਦੇ ਸਨ, ਲੰਗਰ ਦੇ।